ਮੈਂ ਵਿਹੜੇ ਵਿੱਚ ਬੈਠੀ ਭਾਂਡੇ ਮਾਂਜੀ ਜਾਂਦੀ ਸੀ ਜਦੋਂ ਮੇਰੀ ਗੁਆਂਢਣ ਆ ਕੇ ਮੈਨੂੰ ਕਹਿਣ ਲੱਗੀ ਕਿ ਤੂੰ ਇੱਥੇ ਹੋਰ ਕਿੰਨਾ ਕੁ ਇਹਨੂੰ ਢੋਣਾ ਆ, ਤੈਨੂੰ ਪਤਾ ਤੇਰੇ ਘਰ ਵਾਲੇ ਨੇ ਠੀਕ ਨਹੀਂ ਹੋਣਾ, ਫਿਰ ਵੀ ਤੂੰ ਇਸ ਘਰ ਵਿੱਚ ਕਿਵੇਂ ਰਹੀ ਜਾਂਦੀ ਆ। ਮੈਂ ਤਾਂ ਸੋਚਦੀ ਸੀ ਕਿ ਚੱਲ ਤੈਨੂੰ ਆਪੇ ਹੀ ਅਕਲ ਆਜੂ, ਪਰ ਤੈਨੂੰ ਅਕਲ ਨਹੀਂ ਆਉਣੀ। ਇਹ ਗੱਲਾਂ ਮੇਰੀ ਗੁਆਂਢਣ ਸਹੇਲੀ ਮੈਨੂੰ ਆ ਕੇ ਕਹਿਣ ਲੱਗੀ। ਮੈਂ ਕਿਹਾ ਕੋਈ ਨਾ ਭੈਣ, ਇੱਕ ਨਾ ਇੱਕ ਦਿਨ ਸਭ ਕੁਝ ਠੀਕ ਹੋ ਜਾਂਦਾ ਆ। ਉਹ ਕਹਿਣ ਲੱਗੀ ਕਿ ਕੁਝ ਵੀ ਠੀਕ ਨਹੀਂ ਹੋਣਾ, ਤੈਨੂੰ ਪਤਾ ਆ ਸਭ ਕੁਝ ਤੈਨੂੰ ਦਿਖਦਾ ਆ, ਫਿਰ ਵੀ ਤੂੰ ਇੱਥੇ ਕਿਵੇਂ ਦਿਨ ਕੱਟੀ ਜਾਂਦੀ ਆ। ਉਹ ਮੇਰੇ ਘਰ ਵਾਲੇ ਦੀ ਗੱਲ ਕਰ ਰਹੀ ਸੀ ਜਿਸ ਦਾ ਦੋ ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀ। ਉਹ ਮੰਜੇ 'ਤੇ ਹੀ ਪਿਆ ਸੀ। ਹਰ ਕੋਈ ਚਾਹੁੰਦਾ ਸੀ ਕਿ ਮੈਂ ਉਹਨੂੰ ਛੱਡ ਕੇ ਚਲੀ ਜਾਵਾਂ ਕਿਉਂਕਿ ਹੁਣ ਉਹਨੇ ਠੀਕ ਨਹੀਂ ਹੋਣਾ। ਇਹ ਗੱਲ ਦਾ ਸ਼ਾਇਦ ਮੈਨੂੰ ਵੀ ਪਤਾ ਸੀ, ਮੈਨੂੰ ਅੰਦਾਜ਼ਾ ਸੀ ਕਿ ਉਹਨੇ ਠੀਕ ਨਹੀਂ ਹੋਣਾ, ਪਰ ਫਿਰ ਵੀ ਦਿਲ ਵਿੱਚ ਕਿਤੇ ਨਾ ਕਿਤੇ ਇਹ ਉਮੀਦ ਰਹਿੰਦੀ ਸੀ ਕਿ ਉਹ ਠੀਕ ਹੋ ਜਾਊਗਾ। ਮੈਂ ਉਹਨੂੰ ਇਸ ਤਰ੍ਹਾਂ ਅੱਧ ਵਿਚਕਾਰ ਨਹੀਂ ਛੱਡ ਸਕਦੀ ਸੀ। ਮੇਰੇ ਛੋਟੀ ਜਿਹੀ ਕੁੜੀ ਸੀ। ਮੇਰਾ ਘਰ ਵਾਲਾ ਮੈਨੂੰ ਬੜਾ ਪਿਆਰ ਕਰਦਾ ਸੀ, ਪਰ ਹੁਣ ਉਹ ਮੰਜੇ 'ਤੇ ਪਿਆ ਸੀ, ਉਹਦੇ ਕੋਲੋਂ ਬੋਲਿਆ ਵੀ ਨਹੀਂ ਜਾਂਦਾ ਸੀ। ਥੋੜ੍ਹਾ ਥੋੜ੍ਹਾ ਹੀ ਬੋਲਦਾ ਸੀ, ਜਿਹਦੀ ਸਮਝ ਜ਼ਿਆਦਾ ਲੋਕਾਂ ਨੂੰ ਨਹੀਂ ਲੱਗਦੀ ਸੀ। ਘਰ ਵਿੱਚ ਮੰਮੀ ਡੈਡੀ ਸੀ, ਮਤਲਬ ਮੇਰੇ ਸੱਸ ਸਹੁਰਾ ਸੀ ਤੇ ਮੇਰਾ ਇੱਕ ਦਿਓਰ ਸੀ। ਮੇਰਾ ਦਿਓਰ ਮੇਰੇ ਘਰ ਵਾਲੇ ਦੀਆਂ ਬੜੀਆਂ ਮਾਲਸ਼ਾਂ ਕਰਦਾ ਸੀ ਕਿਉਂਕਿ ਉਹਦੀਆਂ ਲੱਤਾਂ ਬਿਲਕੁਲ ਹੀ ਵਿੰਗੀਆਂ ਹੋ ਗਈਆਂ ਸੀ। ਐਕਸੀਡੈਂਟ ਹੋਣ ਤੋਂ ਬਾਅਦ ਉਹਦੀਆਂ ਲੱਤਾਂ ਬਿਲਕੁਲ ਸਿੱਧੀਆਂ ਨਹੀਂ ਹੋਈਆਂ। ਬੜੀਆਂ ਮਾਲਸ਼ਾਂ ਕੀਤੀਆਂ, ਬੜੇ ਇਲਾਜ ਕਰਵਾਏ। ਡਾਕਟਰ ਨੇ ਜਵਾਬ ਦੇ ਦਿੱਤਾ ਸੀ ਕਿ ਘਰੇ ਬੈਠ ਕੇ ਇਹਦੀ ਸੇਵਾ ਕਰ ਲਵੋ, ਹੋ ਸਕਦਾ ਤੁਹਾਡੀ ਮਿਹਨਤ ਦਾ ਫਲ ਅੱਗੇ ਆ ਜਾਵੇ। ਪਰ ਉਹਨੇ ਕਿੱਥੇ ਠੀਕ ਹੋਣਾ ਸੀ, ਇਸ ਗੱਲ ਦਾ ਸਭ ਨੂੰ ਪਤਾ ਸੀ। ਮੇਰੇ ਪੇਕੇ ਘਰ ਵਾਲੇ ਵੀ ਮੈਨੂੰ ਕਹਿੰਦੇ ਸੀ ਕਿ ਉਹਨੇ ਠੀਕ ਨਹੀਂ ਹੋਣਾ ਪੁੱਤ, ਤੂੰ ਉਹਨੂੰ ਛੱਡ ਕੇ ਆ ਜਾ। ਪਰ ਪਤਾ ਨਹੀਂ ਕਿਉਂ ਮੇਰਾ ਮਨ ਕਿਤੇ ਨਾ ਕਿਤੇ ਇਹ ਸੋਚਦਾ ਰਹਿੰਦਾ ਸੀ ਕਿ ਉਹਨੇ ਠੀਕ ਹੋ ਜਾਣਾ ਆ। ਮੇਰੇ ਛੋਟੀ ਜਿਹੀ ਕੁੜੀ ਸੀ, ਉਹ ਅਜੇ ਗੋਦੀ ਸੀ। ਘਰ ਦੇ ਕਹਿੰਦੇ ਸੀ ਸਾਰੀ ਉਮਰ ਇੱਥੇ ਕਿਵੇਂ ਲੰਘਾਏਂਗੀ, ਕਿਉਂਕਿ ਅੱਜ ਨਹੀਂ ਤਾਂ ਕੱਲ੍ਹ ਉਹਨੇ ਖਤਮ ਹੋ ਹੀ ਜਾਣਾ। ਪਰ ਮੈਂ ਫਿਰ ਵੀ ਉਹਨੂੰ ਛੱਡਣਾ ਨਹੀਂ ਚਾਹੁੰਦੀ ਸੀ ਕਿਉਂਕਿ ਉਹਨੇ ਮੇਰਾ ਹਰ ਇੱਕ ਦੁੱਖ ਸੁੱਖ ਵਿੱਚ ਬੜਾ ਸਾਥ ਦਿੱਤਾ ਸੀ। ਮੇਰੇ ਪੇਕੇ ਬੜੇ ਗਰੀਬ ਸੀ, ਉਹ ਮੇਰੀ ਬੜੀ ਮਦਦ ਕਰਦਾ ਸੀ। ਜਦੋਂ ਵੀ ਲੋੜ ਹੁੰਦੀ ਸੀ ਤਾਂ ਉਹ ਮੇਰੇ ਪੇਕਿਆਂ ਦੇ ਘਰ ਮੈਨੂੰ ਲੈ ਕੇ ਜਾਂਦਾ ਸੀ। ਹਰ ਇੱਕ ਚੀਜ਼ ਮੇਰੇ ਘਰਦਿਆਂ ਤੋਂ ਚੋਰੀ, ਮਤਲਬ ਮੇਰੇ ਸਹੁਰਿਆਂ ਤੋਂ ਚੋਰੀ ਮੇਰੇ ਘਰਦਿਆਂ ਨੂੰ ਦਿੰਦਾ ਸੀ। ਜਿੱਦਾਂ ਮੈਂ ਕਹਿੰਦੀ ਸੀ ਉੱਦਾਂ ਹੀ ਕਰਦਾ ਸੀ। ਇਸ ਕਰਕੇ ਮੇਰਾ ਉਹਨੂੰ ਛੱਡਣ ਨੂੰ ਮਨ ਹੀ ਨਹੀਂ ਕਰਦਾ ਸੀ। ਕਦੇ-ਕਦੇ ਮੈਂ ਉਹਦੇ ਕੋਲ ਬੈਠ ਕੇ ਉਹਦੇ ਮੋਢੇ 'ਤੇ ਸਿਰ ਰੱਖ ਕੇ ਰੋਣ ਲੱਗ ਜਾਂਦੀ ਸੀ। ਮੈਨੂੰ ਵੀ ਸਮਝ ਨਹੀਂ ਲੱਗਦਾ ਸੀ ਕਿ ਮੈਂ ਕੀ ਕਰਾਂ, ਕਿੱਧਰ ਨੂੰ ਜਾਵਾਂ। ਸੋਚਦੀ ਸੀ ਕਿ ਇੰਨਾ ਚੰਗਾ ਘਰ ਵਾਲਾ ਮਿਲ ਗਿਆ, ਪਰ ਫਿਰ ਰੱਬ ਨੇ ਉਹਨੂੰ ਮੇਰੇ ਕੋਲੋਂ ਦੂਰ ਕਰਨ ਬਾਰੇ ਸੋਚ ਲਿਆ ਸੀ।
ਮੈਂ ਆਪਣੀ ਗਵਾਂਢਣ ਨੂੰ ਹਮੇਸ਼ਾ ਕਹਿੰਦੀ ਸੀ ਕਿ ਜੇ ਤੂੰ ਮੇਰੇ ਘਰ ਆਉਣਾ ਹੁੰਦਾ ਤਾਂ ਮੇਰੇ ਕੋਲ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰ, ਕਿਉਂਕਿ ਮੈਂ ਪਹਿਲਾਂ ਹੀ ਬੜੀ ਪਰੇਸ਼ਾਨ ਆ। ਤੂੰ ਮੈਨੂੰ ਕੋਈ ਹੌਸਲੇ ਵਾਲੀ ਗੱਲ ਕਿਹਾ ਕਰ, ਮੈਨੂੰ ਇਹ ਹੌਸਲਾ ਦਿਆ ਕਰ ਕਿ ਤੇਰਾ ਘਰ ਵਾਲਾ ਜਲਦੀ ਠੀਕ ਹੋ ਜਾਊਗਾ। ਉਹ ਮੈਨੂੰ ਕਹਿਣ ਲੱਗੀ, ਜਦ ਉਹਨੇ ਠੀਕ ਹੋਣਾ ਹੀ ਨਹੀਂ ਤਾਂ ਮੈਂ ਤੈਨੂੰ ਝੂਠੀ ਉਮੀਦ ਕਿਉਂ ਦੇਵਾਂ? ਪਰ ਫਿਰ ਵੀ ਮੈਂ ਚਾਹੁੰਦੀ ਸੀ ਕਿ ਹਰ ਕੋਈ ਮੈਨੂੰ ਆ ਕੇ ਇਹੀ ਕਹੇ ਕਿ ਉਹਨੇ ਜਲਦੀ ਠੀਕ ਹੋ ਜਾਣਾ ਆ। ਇੰਨੀ ਗੱਲ ਕਹਿਣ ਨਾਲ ਮੇਰੇ ਦਿਲ ਵਿੱਚ ਉਮੀਦ ਵੱਧ ਜਾਂਦੀ ਸੀ। ਮੇਰੀ ਇੱਕ ਭੈਣ ਸੀ, ਉਹ ਵੱਡੀ ਸੀ, ਉਹ ਵਿਆਹੀ ਹੋਈ ਸੀ। ਉਹ ਮੈਨੂੰ ਹਮੇਸ਼ਾ ਕਹਿੰਦੀ ਸੀ ਕਿ ਕੋਈ ਗੱਲ ਨਹੀਂ, ਕਦੇ ਨਾ ਕਦੇ ਉਹ ਠੀਕ ਹੋ ਜਾਊਗਾ। ਉਹ ਮੈਨੂੰ ਬੜੀ ਚੰਗੀ ਲੱਗਦੀ ਸੀ। ਜਦੋਂ ਮੇਰੇ ਘਰ ਵਾਲੇ ਬਾਰੇ ਕੋਈ ਇੱਦਾਂ ਕਹਿੰਦਾ ਸੀ ਤਾਂ ਮੈਨੂੰ ਬੜਾ ਚੰਗਾ ਲੱਗਦਾ ਸੀ, ਪਰ ਜੋ ਮੇਰੇ ਘਰ ਵਾਲੇ ਬਾਰੇ ਇਹ ਕਹਿੰਦਾ ਸੀ ਕਿ ਇਹਨੇ ਜਲਦੀ ਹੀ ਖਤਮ ਹੋ ਜਾਣਾ, ਤਾਂ ਉਹ ਮੈਨੂੰ ਬੜਾ ਬੁਰਾ ਲੱਗਦਾ ਸੀ। ਮੇਰਾ ਦਿਓਰ ਮਨੀ, ਉਹ ਵੀ ਮੇਰੇ ਘਰ ਵਾਲੇ ਦੀ ਬੜੀ ਸੇਵਾ ਕਰਦਾ ਸੀ ਤੇ ਮੈਨੂੰ ਕਹਿੰਦਾ ਸੀ, ਕੋਈ ਗੱਲ ਨਹੀਂ ਭਾਬੀ, ਉਹਨੇ ਜਲਦੀ ਠੀਕ ਹੋ ਜਾਣਾ, ਤੁਸੀਂ ਫਿਕਰ ਨਾ ਕਰਿਆ ਕਰੋ। ਘਰ ਵਿੱਚ ਮੇਰਾ ਸਾਰੇ ਬੜਾ ਸਾਥ ਦਿੰਦੇ ਸੀ। ਮੇਰੀ ਸੱਸ ਤੇ ਮੇਰਾ ਸਹੁਰਾ ਵੀ ਮੇਰਾ ਬੜਾ ਮੋਹ ਕਰਦੇ ਸੀ। ਉਹ ਵੀ ਹਮੇਸ਼ਾ ਇਸ ਗੱਲ ਤੋਂ ਡਰਦੇ ਸੀ ਕਿ ਕਿਤੇ ਮੈਂ ਆਪਣੇ ਘਰ ਵਾਲੇ ਨੂੰ ਛੱਡ ਕੇ ਚਲੀ ਨਾ ਜਾਵਾਂ, ਪਰ ਜਿਹਦਾ ਡਰ ਸੀ ਉਹੀ ਹੋ ਗਿਆ। ਮੇਰਾ ਘਰ ਵਾਲਾ ਜ਼ਿਆਦਾ ਟਾਈਮ ਜਿਉਂਦਾ ਨਾ ਰਹਿ ਸਕਿਆ। ਜਦੋਂ ਉਹਨੂੰ ਮੰਜੇ 'ਤੇ ਪਏ ਨੂੰ ਛੇ ਮਹੀਨੇ ਹੋ ਗਏ ਸੀ ਤਾਂ ਉਹਦੀ ਡੈਥ ਹੋ ਗਈ, ਕਿਉਂਕਿ ਉਹਦਾ ਅੰਦਰਲਾ ਸਿਸਟਮ ਬਿਲਕੁਲ ਖੜ੍ਹਾ ਸੀ। ਉਹ ਰੋਟੀ ਪਾਣੀ ਵੀ ਨਹੀਂ ਖਾਂਦਾ ਸੀ, ਬਸ ਇਕੱਲੇ ਜੂਸ 'ਤੇ ਸੀ, ਉਹ ਵੀ ਖਾਣੇ ਵਾਲੀ ਨਾਲੀ ਰਾਹੀਂ ਅਸੀਂ ਪਾਉਂਦੇ ਸੀ। ਜਦੋਂ ਮੇਰਾ ਘਰ ਵਾਲਾ ਇਸ ਦੁਨੀਆ ਤੋਂ ਚਲਾ ਗਿਆ ਤਾਂ ਮੈਂ ਬੜੀ ਇਕੱਲੀ ਹੋ ਗਈ ਸੀ। ਮੈਂ ਤੇ ਮੇਰੀ ਕੁੜੀ ਬੜੀਆਂ ਇਕੱਲੀਆਂ ਹੋ ਗਈਆਂ ਸੀ। ਮੈਨੂੰ ਆਪਣੇ ਘਰ ਵਾਲੇ ਦੀ ਬੜੀ ਯਾਦ ਆਉਂਦੀ ਸੀ। ਜਦੋਂ ਮੇਰੇ ਘਰ ਵਾਲੇ ਦੀ ਡੈਥ ਹੋਈ ਸੀ ਤਾਂ ਮੈਂ ਬੜਾ ਰੋਈ ਸੀ। ਮੇਰੀ ਸੱਸ ਵੀ ਬੜਾ ਰੋਂਦੀ ਰਹਿੰਦੀ ਸੀ, ਕਿਉਂਕਿ ਉਹਦਾ ਲਾਡਲਾ ਪੁੱਤਰ ਚਲਾ ਗਿਆ ਸੀ। ਮੇਰੇ ਘਰ ਵਾਲੇ ਦੀ ਮੇਰੀ ਸੱਸ ਨਾਲ ਬੜੀ ਬਣਦੀ ਸੀ, ਜਦ ਕਿ ਮੇਰੇ ਦਿਓਰ ਨਾਲ ਮੇਰੀ ਸੱਸ ਦੀ ਘੱਟ ਬਣਦੀ ਸੀ, ਕਿਉਂਕਿ ਮੇਰਾ ਦਿਓਰ ਥੋੜ੍ਹਾ ਜਿਹਾ ਅੜਬ ਸੀ, ਥੋੜ੍ਹਾ ਜਿਹਾ ਜਿੱਦੀ ਸੀ। ਪਰ ਮੇਰਾ ਘਰ ਵਾਲਾ ਆਪਣੀ ਮਾਂ ਦਾ ਬੜਾ ਕਰਦਾ ਸੀ। ਉਹ ਕਦੇ ਵੀ ਆਪਣੀ ਮਾਂ ਦੀ ਗੱਲ ਨਹੀਂ ਮੋੜਦਾ ਸੀ। ਹੁਣ ਮੇਰੇ ਘਰ ਵਾਲੇ ਨੂੰ ਮਰੇ ਹੋਏ ਨੂੰ ਸੱਤ ਮਹੀਨੇ ਹੋ ਗਏ ਸੀ। ਮੇਰੇ ਪੇਕੇ ਚਾਹੁੰਦੇ ਸੀ ਕਿ ਮੈਂ ਵਾਪਸ ਪੇਕੇ ਚਲੀ ਜਾਵਾਂ, ਪਰ ਮੈਂ ਆਪਣੀ ਕੁੜੀ ਵੱਲ ਵੇਖ ਕੇ ਕਿਤੇ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਮੈਂ ਹਮੇਸ਼ਾ ਇਹ ਗੱਲ ਸੋਚਦੀ ਸੀ ਕਿ ਮੇਰੇ ਨਾਲੋਂ ਪਹਿਲਾਂ ਮੈਨੂੰ ਆਪਣੀ ਕੁੜੀ ਦੀ ਫਿਕਰ ਹੋਣੀ ਚਾਹੀਦੀ ਆ। ਮੇਰੀ ਕੁੜੀ ਨੂੰ ਕਿਸੇ ਨੇ ਵੀ ਪਿਓ ਦਾ ਪਿਆਰ ਨਹੀਂ ਦੇਣਾ। ਇਸ ਕਰਕੇ ਮੈਂ ਕਿਤੇ ਵੀ ਨਹੀਂ ਜਾਣਾ ਚਾਹੁੰਦੀ ਸੀ। ਇਸ ਗੱਲ ਤੋਂ ਤਾਂ ਮੇਰੇ ਪੇਕੇ ਵੀ ਮੇਰੇ ਨਾਲ ਗੁੱਸੇ ਹੋ ਜਾਂਦੇ ਸੀ ਕਿ ਤੂੰ ਸਾਡੀ ਗੱਲ ਨਹੀਂ ਮੰਨਦੀ। ਇੱਕ ਦਿਨ ਮੇਰੀ ਸੱਸ ਨੇ ਮੈਨੂੰ ਅਜਿਹੀ ਗੱਲ ਕਹਿ ਦਿੱਤੀ ਜਿਸ ਬਾਰੇ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ।
ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਪੁੱਤ ਵੇਖ, ਹੁਣ ਤੂੰ ਕਿੰਨਾ ਕੁ ਟਾਈਮ ਇਸ ਤਰ੍ਹਾਂ ਜ਼ਿੰਦਗੀ ਬਤੀਤ ਕਰੇਂਗੀ? ਮੈਂ ਚਾਹੁੰਦੀ ਹਾਂ ਕਿ ਤੂੰ ਮਨੀ ਨਾਲ ਵਿਆਹ ਕਰਵਾ ਲਵੇਂ। ਜੇ ਤੂੰ ਇਸ ਗੱਲ ਲਈ ਰਾਜ਼ੀ ਹੋ ਜਾਵੇਂ ਤਾਂ ਅਸੀਂ ਮਨੀ ਨਾਲ ਗੱਲ ਕਰ ਲਈਏ। ਮਨੀ ਮੇਰਾ ਦਿਓਰ ਸੀ, ਮੈਂ ਕਦੇ ਵੀ ਉਹਦੇ ਬਾਰੇ ਇਸ ਤਰ੍ਹਾਂ ਨਹੀਂ ਸੋਚਿਆ ਸੀ, ਪਰ ਹੁਣ ਹਾਲਾਤ ਇਸ ਤਰ੍ਹਾਂ ਦੇ ਸੀ ਕਿ ਮੇਰੀ ਸੱਸ ਨੇ ਮੈਨੂੰ ਇਹ ਗੱਲ ਕਹਿ ਦਿੱਤੀ ਸੀ। ਮੈਂ ਕਿਹਾ, ਮੰਮੀ ਨਹੀਂ, ਇੱਦਾਂ ਨਹੀਂ ਹੋ ਸਕਦਾ, ਮੈਂ ਤਾਂ ਹਮੇਸ਼ਾ ਉਹਨੂੰ ਆਪਣੇ ਛੋਟੇ ਭਰਾਵਾਂ ਵਾਂਗ ਸਮਝਿਆ। ਮੇਰੀ ਸੱਸ ਕਹਿਣ ਲੱਗੀ, ਤੂੰ ਸਮਝਣ ਦੀ ਕੋਸ਼ਿਸ਼ ਕਰ, ਕੱਲ੍ਹ ਨੂੰ ਅਸੀਂ ਦੋਵੇਂ ਨਾ ਹੋਏ ਤਾਂ ਫਿਰ ਤੇਰਾ ਕੌਣ ਸਹਾਰਾ। ਮੇਰੀ ਸੱਸ ਤੇ ਸਹੁਰਾ ਮੇਰੇ ਬਾਰੇ ਬੜਾ ਸੋਚਦੇ ਸੀ ਤੇ ਉਹ ਕਹਿੰਦੇ ਸੀ ਕਿ ਕੁੜੀ ਵੀ ਨਿਆਣੀ ਆ, ਉਹਨੂੰ ਵੀ ਇੱਕ ਪਿਓ ਦਾ ਪਿਆਰ ਮਿਲ ਜਾਊਗਾ, ਤੂੰ ਇਸ ਗੱਲ ਲਈ ਮੰਨ ਜਾ। ਮੈਂ ਕਿਹਾ, ਨਹੀਂ ਮੰਮੀ, ਇਹ ਨਹੀਂ ਹੋ ਸਕਦਾ। ਮੇਰੀ ਸੱਸ ਨੇ ਮੈਨੂੰ ਮਨਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਮੈਂ ਨਾ ਮੰਨੀ। ਮੈਂ ਤਾਂ ਰਸੋਈ ਵਿੱਚ ਖੜ੍ਹੀ ਰੋ ਰਹੀ ਸੀ ਆਪਣੇ ਘਰ ਵਾਲੇ ਨੂੰ ਯਾਦ ਕਰਕੇ। ਮੈਂ ਵੇਖਿਆ ਕਿ ਮੇਨ ਗੇਟ 'ਤੇ ਮੇਰੇ ਮੰਮੀ ਤੇ ਡੈਡੀ ਆ ਰਹੇ ਸੀ। ਮੈਂ ਇੱਕਦਮ ਅਚਾਨਕ ਉਹਨਾਂ ਨੂੰ ਇੱਥੇ ਵੇਖ ਕੇ ਘਬਰਾ ਗਈ। ਮੈਂ ਕਿਹਾ, ਮੰਮੀ ਨੇ ਤਾਂ ਫੋਨ ਵੀ ਨਹੀਂ ਕੀਤਾ, ਇਹ ਕੀ ਗੱਲ ਹੋ ਗਈ? ਜਦੋਂ ਮੈਂ ਜਲਦੀ ਜਲਦੀ ਗਈ ਤਾਂ ਮੰਮੀ ਮੈਨੂੰ ਵੇਖ ਕੇ ਰੋਣ ਲੱਗੀ ਤੇ ਕਹਿਣ ਲੱਗੀ, ਪੁੱਤ ਤੈਨੂੰ ਇਸ ਉਮਰ ਵਿੱਚ ਵਿਧਵਾ ਹੋਈ ਵੇਖ ਕੇ ਮੇਰਾ ਮਨ ਚੀਕ ਉੱਠਦਾ ਆ, ਮੈਨੂੰ ਰੋਣ ਆ ਜਾਂਦਾ ਆ। ਮੈਂ ਆਪਣੀ ਮਾਂ ਸਾਹਮਣੇ ਆਪਣੇ ਦਿਲ 'ਤੇ ਕੰਟਰੋਲ ਕੀਤਾ ਕਿਉਂਕਿ ਮੈਨੂੰ ਪਤਾ ਸੀ ਕਿ ਉਹ ਪਹਿਲਾਂ ਹੀ ਦੁਖੀ ਆ, ਮੈਂ ਉਹਨੂੰ ਹੋਰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਇਸ ਕਰਕੇ ਮੈਂ ਆਪਣੇ ਮਨ ਨੂੰ ਥੋੜ੍ਹਾ ਸਖਤ ਬਣਾ ਕੇ ਉਹਦੇ ਨਾਲ ਗੱਲ ਕਰਨ ਲੱਗੀ। ਮੈਂ ਕਿਹਾ, ਕੋਈ ਗੱਲ ਨਹੀਂ ਮਾਂ, ਜੋ ਮੇਰੇ ਕਰਮਾਂ ਵਿੱਚ ਲਿਖਿਆ ਸੀ ਉਹ ਹੋ ਗਿਆ, ਤੁਸੀਂ ਬਿਨਾਂ ਦੱਸੇ ਕਿਵੇਂ ਆਏ? ਉਹ ਕਹਿਣ ਲੱਗੇ, ਅਸੀਂ ਤੇਰੇ ਨਾਲ ਇੱਕ ਗੱਲ ਕਰਨ ਆਏ ਹਾਂ। ਹੁਣ ਮੈਂ ਸਮਝ ਗਈ ਸੀ ਕਿ ਉਹ ਕੀ ਗੱਲ ਕਰਨ ਆਏ ਆ। ਮੈਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਸੱਸ ਨੇ ਉਹਨਾਂ ਨੂੰ ਇੱਥੇ ਬੁਲਾਇਆ ਹੋਣਾ ਆ। ਮੈਂ ਕਿਹਾ, ਮੰਮੀ ਤੁਸੀਂ ਕਿਹੜੀ ਗੱਲ ਕਰਨ ਆਏ ਹੋ? ਮੇਰੀ ਮੰਮੀ ਕਹਿਣ ਲੱਗੀ, ਪਹਿਲਾਂ ਸਾਨੂੰ ਬਿਠਾ ਤਾਂ ਲੈ, ਸਾਨੂੰ ਪਾਣੀ ਤਾਂ ਪਿਆ ਦੇ। ਫਿਰ ਮੈਂ ਆਪਣੇ ਮੰਮੀ ਤੇ ਡੈਡੀ ਨੂੰ ਪਾਣੀ ਪਿਆਇਆ ਤੇ ਬਾਅਦ ਵਿੱਚ ਮੈਂ ਪੁੱਛਿਆ ਕਿ ਤੁਸੀਂ ਕੀ ਗੱਲ ਕਰਨ ਆਏ ਹੋ? ਮੰਮੀ ਕਹਿਣ ਲੱਗੀ ਕਿ ਵੇਖ ਪੁੱਤ, ਹੁਣ ਜਿੰਨੀ ਉਮਰ ਆ, ਤੂੰ ਅਜੇ ਜਵਾਨ ਪਈ ਆ, ਲੋਕਾਂ ਨੇ ਤੈਨੂੰ ਜਿਉਣ ਨਹੀਂ ਦੇਣਾ, ਅਸੀਂ ਵੀ ਕੱਲ੍ਹ ਨੂੰ ਨਹੀਂ ਰਹਿਣਾ ਤੇ ਤੇਰੇ ਸੱਸ ਸਹੁਰੇ ਨੇ ਵੀ ਨਹੀਂ ਰਹਿਣਾ, ਇਸ ਕਰਕੇ ਤੂੰ ਹੁਣ ਵਿਆਹ ਕਰਵਾ ਲਾ। ਮੈਨੂੰ ਪਤਾ ਇਹ ਗੱਲ ਤੇਰੇ ਲਈ ਬੜੀ ਔਖੀ ਆ, ਪਰ ਫਿਰ ਵੀ ਤੈਨੂੰ ਇਹ ਕਰਨਾ ਹੀ ਪੈਣਾ, ਕਿਉਂਕਿ ਤੂੰ ਆਪਣੀ ਛੋਟੀ ਜਿਹੀ ਬੱਚੀ ਦੇ ਮੂੰਹ ਵੱਲ ਵੇਖ, ਉਹਨੂੰ ਵੀ ਪਿਓ ਦਾ ਪਿਆਰ ਚਾਹੀਦਾ ਆ। ਜੇ ਤੂੰ ਮਨੀ ਨਾਲ ਰਿਸ਼ਤਾ ਜੋੜ ਲਵੇਂ ਤਾਂ ਘਰ ਦੀ ਗੱਲ ਘਰ ਵਿੱਚ ਹੀ ਰਹੂਗੀ, ਨਾਲੇ ਮਨੀ ਤਾਂ ਇਹਨੂੰ ਆਪਣੀਆਂ ਧੀਆਂ ਵਾਂਗ ਪਿਆਰ ਕਰੂਗਾ ਕਿਉਂਕਿ ਉਹਦੇ ਭਰਾ ਦੀ ਕੁੜੀ ਆ। ਸਾਰੇ ਮੈਨੂੰ ਮਨੀ ਬਾਰੇ ਤਾਂ ਕਹਿ ਰਹੇ ਸੀ, ਮੈਨੂੰ ਵਾਰ-ਵਾਰ ਫੋਰਸ ਕਰ ਰਹੇ ਸੀ, ਪਰ ਹੁਣ ਮਨੀ ਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ ਸੀ। ਮਨੀ ਤਾਂ ਉਦੋਂ ਕਾਲਜ ਗਿਆ ਹੋਇਆ ਸੀ। ਮੈਂ ਆਪਣੇ ਮੰਮੀ ਨੂੰ ਕਿਹਾ ਕਿ ਵੈਸੇ ਤਾਂ ਮੈਂ ਮਨੀ ਬਾਰੇ ਇਸ ਤਰ੍ਹਾਂ ਸੋਚ ਵੀ ਨਹੀਂ ਸਕਦੀ, ਚੱਲ ਮੰਨ ਲੈਂਦੇ ਹਾਂ ਕਿ ਜੇਕਰ ਮੈਂ ਮਨੀ ਬਾਰੇ ਇਸ ਤਰ੍ਹਾਂ ਸੋਚ ਵੀ ਲੈਂਦੀ ਹਾਂ, ਮੈਂ ਹਾਂ ਕਰ ਵੀ ਦਿੰਦੀ ਹਾਂ, ਤਾਂ ਇਸ ਗੱਲ ਲਈ ਮਨੀ ਮੰਨੇਗਾ? ਮੰਮੀ ਕਹਿਣ ਲੱਗੀ, ਉਹ ਫਿਕਰ ਤੂੰ ਛੱਡ ਦੇ, ਉਹ ਅਸੀਂ ਆਪੇ ਮਨਾ ਲਵਾਂਗੇ, ਤੂੰ ਦੱਸ ਪਹਿਲਾਂ। ਮੈਂ ਕਿਹਾ ਕਿ ਆਪਣੇ ਲਈ ਮਨੀ ਦੀ ਲਾਈਫ ਖਰਾਬ ਨਹੀਂ ਕਰਨਾ ਚਾਹੁੰਦੀ, ਕਿਉਂਕਿ ਮੈਂ ਵਿਆਹੀ ਵਰੀ ਵੱਡੀ ਉਮਰ ਦੀ ਹੋ ਚੁੱਕੀ ਹਾਂ।
ਤੇ ਮੇਰੀ ਤੇ ਇੱਕ ਔਲਾਦ ਵੀ ਆ। ਉਹ ਵਿਚਾਰਾ ਜੇ ਕੁਆਰਾ ਆ, ਉਹਦੇ ਵੀ ਸੌ ਚਾਅ ਲਾਡ ਹੋਣਗੇ। ਮੈਂ ਇਸ ਤਰ੍ਹਾਂ ਉਹਦੀਆਂ ਖੁਸ਼ੀਆਂ ਦਾ ਗਲਾ ਨਹੀਂ ਘੁੱਟ ਸਕਦੀ। ਪਰ ਘਰਦਿਆਂ ਨੇ ਮੈਨੂੰ ਇੰਨਾ ਕੁ ਜ਼ਿਆਦਾ ਫੋਰਸ ਕੀਤਾ ਕਿ ਮੇਰੇ ਕੋਲੋਂ ਹਾਂ ਕਰਵਾ ਲਈ। ਇੱਕ ਪਾਸੇ ਮੈਂ ਵੀ ਇਹ ਸੋਚਣ ਲੱਗ ਗਈ ਸੀ ਕਿ ਮੇਰੀ ਕੁੜੀ ਨੂੰ ਇੱਕ ਪਿਓ ਦਾ ਪਿਆਰ ਮਿਲ ਜਾਊਗਾ। ਮੈਂ ਸੋਚਦੀ ਸੀ ਕਿ ਕੱਲ੍ਹ ਨੂੰ ਮਨੀ ਦਾ ਵਿਆਹ ਕਿਤੇ ਹੋਰ ਹੋ ਗਿਆ ਤਾਂ ਉਹ ਮੇਰੀ ਧੀ ਨੂੰ ਕਦੋਂ ਪਿਆਰ ਕਰੂਗਾ, ਪਰ ਜੇਕਰ ਮੈਂ ਉਹਦੇ ਨਾਲ ਰਿਸ਼ਤਾ ਜੋੜ ਲਵਾਂ ਤਾਂ ਹੋ ਸਕਦਾ ਉਹ ਮੇਰੀ ਧੀ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰੇ। ਵੈਸੇ ਹੁਣ ਵੀ ਉਹ ਬਹੁਤ ਮੋਹ ਕਰਦਾ ਸੀ ਕੁੜੀ ਦਾ। ਕੁੜੀ ਵੀ ਉਹਨੂੰ ਚਾਚੂ ਚਾਚੂ ਕਹਿ ਕੇ ਮਗਰ ਮਗਰ ਫਿਰਦੀ ਰਹਿੰਦੀ ਸੀ। ਹੁਣ ਮੇਰੀ ਕੁੜੀ ਤੁਰਨ ਲੱਗ ਗਈ ਸੀ, ਉਹ ਪੂਰੇ ਡੇਢ ਸਾਲ ਦੀ ਹੋ ਗਈ ਸੀ। ਜਦੋਂ ਵੀ ਮਨੀ ਕਾਲਜ ਜਾਂਦਾ ਸੀ ਤਾਂ ਉਹਨੂੰ ਬੜਾ ਪਿਆਰ ਕਰਕੇ ਫਿਰ ਜਾਂਦਾ ਸੀ। ਉਹਨਾਂ ਨੂੰ ਇਸ ਤਰ੍ਹਾਂ ਵੇਖ ਕੇ ਮੈਨੂੰ ਇਹ ਅਹਿਸਾਸ ਹੁੰਦਾ ਸੀ ਕਿ ਇਹੀ ਇਹਦਾ ਪਿਓ ਬਣ ਸਕਦਾ ਆ। ਮੈਂ ਆਪਣੇ ਬਾਰੇ ਨਹੀਂ, ਆਪਣੀ ਕੁੜੀ ਬਾਰੇ ਸੋਚ ਕੇ ਇਸ ਰਿਸ਼ਤੇ ਲਈ ਹਾਂ ਕਰ ਦਿੱਤੀ। ਫਿਰ ਸਾਰਿਆਂ ਨੇ ਇਸ ਗੱਲ ਬਾਰੇ ਮਨੀ ਤੋਂ ਪੁੱਛਿਆ। ਮਨੀ ਪਹਿਲਾਂ ਤਾਂ ਨਾ ਨੁੱਕਰ ਕਰਦਾ ਸੀ, ਪਰ ਬਾਅਦ ਵਿੱਚ ਉਹ ਮੰਨ ਗਿਆ ਸੀ। ਸ਼ਾਇਦ ਉਹਨੂੰ ਵੀ ਪ੍ਰੈਸ਼ਰ ਪਾ ਕੇ ਘਰਦਿਆਂ ਨੇ ਮਨਾ ਲਿਆ ਸੀ। ਜਦੋਂ ਮਨੀ ਨੇ ਹਾਂ ਕਰ ਦਿੱਤੀ ਸੀ ਤਾਂ ਮੈਂ ਤੇ ਮਨੀ ਸਾਹਮਣੇ ਬੜਾ ਸ਼ਰਮਾ ਜਿਹੀ ਰਹੀ ਸੀ। ਸਾਨੂੰ ਇੱਕ ਦੂਜੇ ਤੋਂ ਬੜੀ ਸੰਗ ਜਿਹੀ ਲੱਗਦੀ ਸੀ, ਕਿਉਂਕਿ ਅਸੀਂ ਨਾ ਚਾਹੁੰਦੇ ਹੋਏ ਵੀ ਇਹ ਰਿਸ਼ਤਾ ਬਣਾ ਰਹੇ ਸੀ। ਫਿਰ ਘਰਦਿਆਂ ਨੇ ਮੇਰਾ ਉਹਦੇ ਨਾਲ ਵਿਆਹ ਕਰ ਦਿੱਤਾ। ਹੁਣ ਉਹ ਮੇਰਾ ਘਰ ਵਾਲਾ ਬਣ ਗਿਆ ਸੀ। ਜਿਸ ਦਿਨ ਅਸੀਂ ਦੋਵੇਂ ਪਹਿਲੀ ਵਾਰ ਇੱਕ ਰੂਮ ਵਿੱਚ ਸੁੱਤੇ ਸੀ, ਉਸ ਦਿਨ ਮੇਰੀ ਕੁੜੀ ਮੇਰੀ ਸੱਸ ਕੋਲ ਸੀ। ਮੈਨੂੰ ਬੜੀ ਘਬਰਾਹਟ ਹੋ ਰਹੀ ਸੀ ਕਿਉਂਕਿ ਮਨੀ ਨਾਲ ਮੇਰੀ ਪਹਿਲੀ ਰਾਤ ਸੀ, ਪਰ ਮੈਂ ਮਨੀ ਬਾਰੇ ਕਦੇ ਇੱਦਾਂ ਸੋਚਿਆ ਨਹੀਂ ਸੀ। ਅੱਜ ਮੈਨੂੰ ਉਹਦੇ ਨਾਲ ਸੁਹਾਗ ਰਾਤ ਮਨਾਉਣੀ ਪੈਣੀ ਸੀ। ਇਸ ਗੱਲ ਦੀ ਮੈਨੂੰ ਬੜੀ ਝਿਜਕ ਆ ਰਹੀ ਸੀ। ਸ਼ਾਇਦ ਮਨੀ ਵੀ ਮੇਰੇ ਕੋਲੋਂ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਕਰਦਾ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਪਤਾ ਕਿ ਕਿਹਨਾਂ ਹਾਲਾਤਾਂ 'ਚ ਆਪਣਾ ਰਿਸ਼ਤਾ ਬਣਿਆ ਆ, ਜੇ ਤੁਸੀਂ ਮੇਰੇ ਨਾਲ ਕੰਫਰਟੇਬਲ ਨਹੀਂ ਆ ਤਾਂ ਕੋਈ ਗੱਲ ਨਹੀਂ। ਮੇਰੇ ਮੂੰਹੋਂ ਨਿਕਲਿਆ ਕਿ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ, ਬਸ ਮੈਂ ਚਾਹੁੰਦੀ ਆ ਕਿ ਤੂੰ ਮੇਰੀ ਧੀ ਨੂੰ ਆਪਣੀ ਧੀ ਮੰਨ ਲਵੇਂ। ਉਹ ਕਹਿਣ ਲੱਗਿਆ ਕਿ ਇਸ ਵਿੱਚ ਕਹਿਣ ਵਾਲੀ ਕੀ ਗੱਲ ਆ, ਉਹ ਤਾਂ ਮੇਰੀ ਧੀ ਆ, ਇਸ ਘਰ ਦੀ ਧੀ ਆ, ਤਾਂ ਸਾਡੀ ਵੀ ਧੀ ਆ, ਇਹਦੇ ਵਿੱਚ ਕਹਿਣ ਵਾਲੀ ਕੀ ਗੱਲ ਆ। ਸ਼ਾਇਦ ਮਨੀ ਮੇਰੇ ਨਾਲ ਰਿਸ਼ਤਾ ਜੋੜ ਕੇ ਖੁਸ਼ ਨਹੀਂ ਸੀ, ਉਹਦੇ ਮੂੰਹ ਤੋਂ ਲੱਗ ਰਿਹਾ ਸੀ, ਜਾਂ ਫਿਰ ਉਹ ਥੋੜ੍ਹੀ ਜਿਹੀ ਸ਼ਰਮ ਮਹਿਸੂਸ ਕਰਦਾ ਸੀ, ਇਸ ਕਰਕੇ ਮੇਰੇ ਵੱਲ ਅੱਖਾਂ ਮਿਲਾ ਕੇ ਗੱਲ ਨਹੀਂ ਕਰ ਰਿਹਾ ਸੀ। ਮੈਂ ਮਨੀ ਨੂੰ ਕਿਹਾ ਕਿ ਮੈਂ ਤੇਰੇ ਨਾਲ ਗਲਤ ਕੀਤਾ, ਮੈਨੂੰ ਹਾਂ ਨਹੀਂ ਕਰਨੀ ਚਾਹੀਦੀ ਸੀ। ਮਨੀ ਕਹਿਣ ਲੱਗਿਆ, ਨਹੀਂ ਨਹੀਂ, ਮੈਨੂੰ ਪਤਾ ਤੁਹਾਨੂੰ ਵੀ ਘਰਦਿਆਂ ਨੇ ਮਜਬੂਰ ਕਰ ਦਿੱਤਾ ਸੀ ਤੇ ਮੈਨੂੰ ਵੀ। ਫਿਰ ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਹੌਲੀ ਹੌਲੀ ਮਨੀ ਮੇਰੇ ਕੋਲ ਆ ਗਿਆ ਤੇ ਹੌਲੀ ਹੌਲੀ ਮੇਰਾ ਹੱਥ ਫੜ ਲਿਆ। ਹੱਥ ਫੜ ਕੇ ਮੈਨੂੰ ਕਹਿਣ ਲੱਗਾ ਕਿ ਤੁਹਾਡੇ ਹੱਥ ਬੜੇ ਸੋਹਣੇ ਨੇ, ਮੈਂ ਤਾਂ ਅੱਜ ਵੇਖੇ ਨੇ। ਉਹ ਅਚਾਨਕ ਹੀ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਿਆ ਜਿਵੇਂ ਉਹਦਾ ਮੂਡ ਬਣ ਗਿਆ ਹੋਵੇ। ਫਿਰ ਹੌਲੀ ਹੌਲੀ ਅਸੀਂ ਦੋਵੇਂ ਇੱਕ ਦੂਜੇ ਦੇ ਨਜ਼ਦੀਕ ਹੁੰਦੇ ਗਏ। ਮੈਂ ਵੀ ਉਹਨੂੰ ਨਾ ਰੋਕ ਸਕੀ ਕਿਉਂਕਿ ਮੈਂ ਇਹ ਗੱਲ ਮਨ ਵਿੱਚ ਵਸਾ ਲਈ ਸੀ ਕਿ ਮੇਰਾ ਉਹਦੇ ਨਾਲ ਵਿਆਹ ਹੋ ਚੁੱਕਿਆ।
ਹੁਣ ਮੈਨੂੰ ਉਹਦੇ ਨਾਲ ਇਹ ਸਭ ਕਰਨਾ ਹੀ ਪੈਣਾ। ਬੇਸ਼ੱਕ ਮੈਨੂੰ ਇਹ ਸਭ ਔਖਾ ਲੱਗ ਰਿਹਾ ਸੀ, ਪਰ ਫਿਰ ਵੀ ਮੈਂ ਉਹਦੇ ਨਾਲ ਸੁਹਾਗ ਰਾਤ ਲਈ ਤਿਆਰ ਸੀ। ਹੌਲੀ-ਹੌਲੀ ਸਾਡੇ ਦੋਵਾਂ ਦੀ ਨਜ਼ਦੀਕੀ ਵੱਧਦੀ ਗਈ। ਅਸੀਂ ਇੱਕ ਦੂਜੇ ਦੇ ਇੰਨਾ ਨਜ਼ਦੀਕ ਹੋ ਗਏ ਕਿ ਅਸੀਂ ਦੋਵੇਂ ਇੱਕ ਦੂਜੇ ਦੇ ਨਾਲ ਲੱਗ ਕੇ ਪੈ ਗਏ। ਦੋਵੇਂ ਇੱਕ ਕੰਬਲ 'ਚ ਪਏ ਸੀ। ਹੌਲੀ-ਹੌਲੀ ਮਨੀ ਮੇਰੇ ਗੱਲ੍ਹਾਂ 'ਤੇ ਹੱਥ ਫੇਰ ਰਿਹਾ ਸੀ। ਮੈਂ ਵੀ ਥੋੜ੍ਹੀ ਜਿਹੀ ਮਸਤੀ ਵਿੱਚ ਆ ਗਈ ਸੀ। ਮੈਂ ਵੀ ਉਹਨੂੰ ਹੌਲੀ-ਹੌਲੀ ਟੱਚ ਕਰਨ ਲੱਗੀ। ਮੈਂ ਜਦੋਂ ਮਨੀ ਦੇ ਜ਼ਿਆਦਾ ਹੀ ਨਜ਼ਦੀਕ ਆ ਗਈ ਤਾਂ ਮਨੀ ਦਾ ਪੂਰਾ ਬਣ ਗਿਆ ਸੀ। ਉਹਨੇ ਮੈਨੂੰ ਫੜ ਲਿਆ ਤੇ ਫਿਰ ਉਹਨੇ ਮੇਰੇ ਨਾਲ ਸਭ ਕੁਝ ਕੀਤਾ ਜੋ ਉਹਦੀ ਇੱਛਾ ਸੀ। ਮਨੀ ਬੜੇ ਜੋਸ਼ ਵਿੱਚ ਸੀ। ਮਨੀ ਨਾਲ ਸੁਹਾਗ ਰਾਤ ਮਨਾ ਕੇ ਮੈਨੂੰ ਬੜਾ ਵਧੀਆ ਲੱਗਿਆ। ਮਨੀ ਨੇ ਮੈਨੂੰ ਸਾਰੀ ਰਾਤ ਰੱਜ ਕੇ ਪਿਆਰ ਕੀਤਾ ਸੀ। ਅੱਧੀ ਰਾਤ ਹੋ ਚੁੱਕੀ ਸੀ। ਮੇਰੀ ਸੱਸ ਨੇ ਕੁੜੀ ਨੂੰ ਆਪਣੇ ਨਾਲ ਹੀ ਸਵਾ ਲਿਆ ਸੀ। ਮੈਨੂੰ ਦਿਲ ਵਿੱਚ ਕੁੜੀ ਦੀ ਫਿਕਰ ਹੋ ਰਹੀ ਸੀ, ਪਰ ਅੱਜ ਮੈਂ ਉਹਨੂੰ ਨਾਲ ਸਵਾਉਣ ਬਾਰੇ ਨਹੀਂ ਕਿਹਾ ਸੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮਨੀ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ, ਕਿਉਂਕਿ ਹਰ ਇੱਕ ਦੇ ਅਰਮਾਨ ਹੁੰਦੇ ਨੇ। ਮਨੀ ਦੇ ਤਾਂ ਅਰਮਾਨ ਸੀ ਕਿ ਆਪਣੀ ਘਰਵਾਲੀ ਨਾਲ ਸੁਹਾਗ ਰਾਤ ਮਨਾਵੇ। ਮੈਂ ਉਹਦੀ ਸੁਹਾਗ ਰਾਤ ਆਪਣੇ ਬੱਚੇ ਕਰਕੇ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਮੈਂ ਸੋਚਿਆ ਸੀ ਕਿ ਹੌਲੀ-ਹੌਲੀ ਮੈਂ ਆਪਣੀ ਕੁੜੀ ਨੂੰ ਆਪਣੇ ਨਾਲ ਹੀ ਪਾਇਆ ਕਰਾਂਗੀ, ਪਰ ਅੱਜ ਦੇ ਦਿਨ ਮੈਂ ਉਹਨੂੰ ਆਪਣੀ ਸੱਸ ਕੋਲ ਹੀ ਰਹਿਣ ਦਿੱਤਾ। ਉਹ ਮੇਰੀ ਸੱਸ ਨਾਲ ਵੀ ਪੈ ਜਾਂਦੀ ਸੀ। ਅਗਲੇ ਦਿਨ ਸਵੇਰ ਨੂੰ ਮੈਂ ਤੇ ਮਨੀ ਸ਼ਹਿਰ ਗਏ। ਮਨੀ ਮੈਨੂੰ ਸ਼ਹਿਰ ਵਿੱਚ ਬੜਾ ਕੁਝ ਦਵਾ ਕੇ ਲੈ ਕੇ ਆਇਆ। ਇਹ ਰੀਝ ਮਨੀ ਦੀ ਸੀ ਕਿ ਉਹ ਮੈਨੂੰ ਸ਼ਹਿਰ ਵਿੱਚ ਘੁਮਾਵੇ। ਹੌਲੀ-ਹੌਲੀ ਮੇਰੀਆਂ ਖੁਸ਼ੀਆਂ ਵਾਪਸ ਆਉਣ ਲੱਗ ਗਈਆਂ ਸੀ। ਮਨੀ ਮੇਰੀ ਧੀ ਨੂੰ ਬੜਾ ਪਿਆਰ ਕਰਦਾ ਸੀ। ਉਹ ਉਹਨੂੰ ਆਪਣੀ ਧੀ ਮੰਨਦਾ ਸੀ। ਉਹਨੂੰ ਗੋਦੀ ਵਿੱਚ ਲੈ ਕੇ ਬੈਠ ਜਾਂਦਾ ਸੀ ਤੇ ਘੰਟਾ-ਘੰਟਾ ਉਹਦੇ ਨਾਲ ਮੋਹ ਕਰਦਾ ਰਹਿੰਦਾ ਸੀ। ਮੈਨੂੰ ਇਹ ਵੇਖ ਕੇ ਬੜਾ ਚੰਗਾ ਲੱਗਦਾ ਸੀ। ਮਨੀ ਕੁੜੀ ਨੂੰ ਸਕੂਲ ਲਾਉਣ ਦੀਆਂ ਗੱਲਾਂ ਵੀ ਕਰਦਾ ਰਹਿੰਦਾ ਸੀ ਕਿ ਆਪਾਂ ਇਹਨੂੰ ਵਧੀਆ ਸਕੂਲ ਵਿੱਚ ਪਾਵਾਂਗੇ ਤਾਂ ਕਿ ਅੱਗੇ ਜਾ ਕੇ ਇਹਦਾ ਫਿਊਚਰ ਬਣ ਸਕੇ। ਮੈਂ ਇਹ ਸੋਚ ਰਹੀ ਸੀ ਕਿ ਚੱਲ ਮੈਨੂੰ ਹਮਸਫਰ ਦੇ ਰੂਪ ਵਿੱਚ ਮਨੀ ਮਿਲ ਗਿਆ, ਚੰਗਾ ਹੋਇਆ, ਨਹੀਂ ਤਾਂ ਮੇਰੀ ਜ਼ਿੰਦਗੀ ਖਰਾਬ ਹੋ ਜਾਣੀ ਸੀ। ਉਹ ਮੈਨੂੰ ਆਪਣੇ ਘਰ ਵਾਲੇ ਵਾਂਗ ਹੀ ਲੱਗਦਾ ਸੀ, ਜਿੱਦਾਂ ਮੇਰੇ ਘਰ ਵਾਲੇ ਦਾ ਸੁਭਾਅ ਸੀ, ਪਰ ਆਪਣੀ ਮਾਂ ਲਈ ਉਹ ਬੜਾ ਸਖਤ ਸੀ। ਉਹਦੀ ਆਪਣੀ ਮਾਂ ਨਾਲ ਪਹਿਲਾਂ ਤੋਂ ਹੀ ਘੱਟ ਬਣਦੀ ਸੀ। ਹੌਲੀ-ਹੌਲੀ ਛੇ ਮਹੀਨੇ ਇਸ ਤਰ੍ਹਾਂ ਲੰਘ ਗਏ। ਛੇ ਮਹੀਨਿਆਂ ਬਾਅਦ ਅਚਾਨਕ ਅਜਿਹਾ ਮੋੜ ਆਇਆ ਕਿ ਮਨੀ ਥੋੜ੍ਹਾ-ਥੋੜ੍ਹਾ ਬਦਲਣ ਲੱਗਾ। ਮਨੀ ਨੂੰ ਬਾਹਰ ਕਾਲਜ ਵਿੱਚ ਮੁੰਡੇ ਇਸ ਗੱਲ ਪਿੱਛੇ ਚੱਕਣ ਲੱਗ ਗਏ ਕਿ ਤੂੰ ਆਪਣਾ ਵਿਆਹ ਕਰਵਾਉਣਾ ਸੀ ਕੁਆਰੀ ਕੁੜੀ ਨਾਲ, ਤੂੰ ਐਵੇਂ ਵਿਆਹੀ ਵਰੀ ਵੱਡੀ ਉਮਰ ਦੀ ਕੁੜੀ ਨਾਲ ਵਿਆਹ ਕਰਵਾ ਕੇ ਬੈਠ ਗਿਆ ਤੇ ਇੱਕ ਬੱਚੇ ਦਾ ਪਿਓ ਵੀ ਬਣ ਗਿਆ। ਕਿੱਥੇ ਤੇਰਾ ਆਪਣਾ ਵਿਆਹ ਹੋਣਾ ਸੀ, ਤੇਰੀਆਂ ਆਪਣੀਆਂ ਖੁਸ਼ੀਆਂ ਨੂੰ ਤੇਰੀ ਭਾਬੀ ਨੇ ਅੱਗ ਲਾ ਦਿੱਤੀ। ਉਹਨੇ ਆਪਣੀਆਂ ਖੁਸ਼ੀਆਂ ਲਈ ਤੇਰੇ ਨਾਲ ਵਿਆਹ ਕੀਤਾ, ਪਰ ਤੇਰੀਆਂ ਖੁਸ਼ੀਆਂ ਮਾਰ ਦਿੱਤੀਆਂ। ਇਹ ਗੱਲਾਂ ਮੈਨੂੰ ਬਾਅਦ ਵਿੱਚ ਪਤਾ ਲੱਗੀਆਂ ਜਦੋਂ ਉਹਨੇ ਮੈਨੂੰ ਇਹ ਸਭ ਦੱਸਿਆ।
ਹੁਣ ਉਹ ਮੇਰੇ ਕੋਲੋਂ ਥੋੜ੍ਹਾ ਥੋੜ੍ਹਾ ਦੂਰ ਰਹਿਣ ਲੱਗ ਗਿਆ ਸੀ। ਮੈਂ ਇਹ ਗੱਲ ਥੋੜ੍ਹੀ ਥੋੜ੍ਹੀ ਸਮਝਣ ਲੱਗ ਗਈ ਸੀ ਕਿ ਕੋਈ ਗੱਲ ਤਾਂ ਹੈਗੀ ਆ, ਪਰ ਇੱਕ ਦਿਨ ਮੈਂ ਮਨੀ ਨੂੰ ਪੁੱਛ ਲਿਆ ਕਿ ਤੂੰ ਇਸ ਤਰ੍ਹਾਂ ਮੇਰੇ ਕੋਲੋਂ ਦੂਰ ਦੂਰ ਕਿਉਂ ਭੱਜਦਾ? ਜਦੋਂ ਵੀ ਉਹ ਕਮਰੇ ਵਿੱਚ ਆਉਂਦਾ ਸੀ ਤਾਂ ਕੁੜੀ ਤੇ ਵੀ ਕਈ ਵਾਰ ਖਿਝ ਜਾਂਦਾ ਸੀ। ਜਦੋਂ ਕੁੜੀ ਰੋਂਦੀ ਸੀ ਤਾਂ ਮੈਨੂੰ ਭੱਜ ਭੱਜ ਕੇ ਪੈਂਦਾ ਸੀ ਕਿ ਇਹਨੂੰ ਚੁੱਪ ਕਰਵਾ ਲਾ, ਕਿਉਂ ਐਵੇਂ ਦਿਮਾਗ ਖਰਾਬ ਕੀਤਾ ਆ। ਜਦੋਂ ਮੈਂ ਉਹਦੇ ਕੋਲੋਂ ਪੁੱਛਦੀ ਸੀ ਕਿ ਗੱਲ ਕੀ ਹੋਈ ਆ, ਤੂੰ ਇਸ ਤਰ੍ਹਾਂ ਕਿਉਂ ਕਰ ਰਿਹਾ, ਤਾਂ ਮੈਨੂੰ ਕੁਝ ਵੀ ਨਹੀਂ ਦੱਸਦਾ ਸੀ। ਪਰ ਇੱਕ ਦਿਨ ਉਹਨੇ ਡਰਿੰਕ ਕੀਤੀ ਹੋਈ ਸੀ ਤੇ ਉਹ ਕਮਰੇ ਵਿੱਚ ਆ ਕੇ ਅਲੱਗ ਮੰਜਾ ਡਾਹੁਣ ਲੱਗ ਗਿਆ। ਮੈਂ ਕਿਹਾ, ਇਹ ਤੂੰ ਕੀ ਕਰ ਰਿਹਾ? ਮਨੀ ਕਹਿਣ ਲੱਗਾ ਕਿ ਮੈਂ ਤੇਰੇ ਨਾਲੋਂ ਅਲੱਗ ਹੋਣਾ ਚਾਹੁੰਦਾ, ਮੈਂ ਤੇਰੇ ਨਾਲ ਨਹੀਂ ਪੈਣਾ। ਮੈਂ ਕਿਹਾ, ਹੋਇਆ ਕੀ ਆ? ਉਹ ਮੈਨੂੰ ਕਹਿਣ ਲੱਗਾ ਕਿ ਤੂੰ ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ ਆ, ਤੂੰ ਆਪਣੀਆਂ ਖੁਸ਼ੀਆਂ ਲਈ ਮੇਰੀਆਂ ਖੁਸ਼ੀਆਂ ਬਰਬਾਦ ਕਰ ਦਿੱਤੀਆਂ, ਤੂੰ ਇਸ ਰਿਸ਼ਤੇ ਲਈ ਮਨ੍ਹਾ ਵੀ ਤਾਂ ਕਰ ਹੀ ਸਕਦੀ ਸੀ। ਜੇ ਘਰਦਿਆਂ ਨੇ ਮੈਨੂੰ ਫੋਰਸ ਕਰ ਲਿਆ ਸੀ ਤੂੰ ਮਨ੍ਹਾ ਕਰ ਦਿੰਦੀ, ਪਰ ਤੂੰ ਆਪਣੀਆਂ ਖੁਸ਼ੀਆਂ ਦੇਖੀਆਂ, ਮੇਰੀਆਂ ਖੁਸ਼ੀਆਂ ਉਜਾੜ ਦਿੱਤੀਆਂ। ਮੈਂ ਇੱਕ ਕੁਆਰਾ ਸੋਹਣਾ ਸੁਨੱਖਾ ਮੁੰਡਾ ਸੀ, ਪਰ ਤੂੰ ਵਿਆਹੀ ਵਰੀ ਸੀ। ਮੈਂ ਉਹਨੂੰ ਕਿਹਾ ਕਿ ਮੈਂ ਤੇਰੇ ਭਰਾ ਦੀ ਵਿਧਵਾ ਸੀ, ਇਹ ਤੇਰੀ ਜ਼ਿੰਮੇਵਾਰੀ ਸੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਸਭ ਕੁਝ ਬਰਬਾਦ ਕਰ ਦਿੱਤਾ। ਮੈਂ ਉਹਨੂੰ ਕਿਹਾ ਕਿ ਤੈਨੂੰ ਕਿਹਨੇ ਕਿਹਾ? ਉਹ ਮੈਨੂੰ ਕਹਿਣ ਲੱਗਾ ਕਿ ਕਾਲਜ ਵਿੱਚ ਮੈਨੂੰ ਸਾਰੇ ਇਸ ਗੱਲ ਤੋਂ ਬੜਾ ਮਜ਼ਾਕ ਕਰਦੇ ਨੇ ਕਿ ਤੂੰ ਐਵੇਂ ਵਿਆਹੀ ਹੋਈ ਔਰਤ ਨਾਲ ਵਿਆਹ ਕਰਵਾ ਬੈਠਾ। ਹੁਣ ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਚੁੱਕਣਾ ਵਿੱਚ ਆ ਗਿਆ ਆ। ਮੈਂ ਉਹਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹ ਮੁੰਡਿਆਂ ਦੀ ਚੁੱਕਣਾ ਵਿੱਚ ਆ ਕੇ ਮੈਨੂੰ ਇਗਨੋਰ ਕਰਦਾ ਸੀ। ਉਹ ਮੇਰੇ ਕੋਲੋਂ ਦੂਰ ਭੱਜਦਾ ਸੀ, ਮੈਨੂੰ ਇੱਕ ਪਤੀ ਹੋਣ ਦਾ ਸੁੱਖ ਵੀ ਨਹੀਂ ਦਿੰਦਾ ਸੀ। ਸਮਝ ਨਹੀਂ ਲੱਗਦਾ ਸੀ ਕਿ ਉਹਨੂੰ ਕਿਸ ਤਰ੍ਹਾਂ ਸਮਝਾਵਾਂ। ਉਹ ਮੇਰੇ 'ਤੇ ਹਰ ਟਾਈਮ ਗੁੱਸਾ ਕਰਦਾ ਰਹਿੰਦਾ ਸੀ। ਹੌਲੀ-ਹੌਲੀ ਇਸ ਗੱਲ ਦੀ ਭਿਣਕ ਮੇਰੀ ਸੱਸ ਨੂੰ ਵੀ ਲੱਗ ਗਈ ਸੀ, ਕਿਉਂਕਿ ਜਦੋਂ ਉਹ ਸਾਡੇ ਕਮਰੇ ਵਿੱਚ ਮੰਜਾ ਡਾਹਿਆ ਹੋਇਆ ਵੇਖਦੀ ਸੀ ਤਾਂ ਉਹ ਮੈਨੂੰ ਪੁੱਛਣ ਲੱਗ ਗਈ ਕਿ ਮੰਜੇ 'ਤੇ ਕੌਣ ਪੈਂਦਾ ਆ। ਫਿਰ ਹੌਲੀ-ਹੌਲੀ ਮੇਰੇ ਮੂੰਹੋਂ ਵੀ ਸੱਚਾਈ ਨਿਕਲ ਗਈ ਸੀ। ਮੈਂ ਉਹਨੂੰ ਸਭ ਕੁਝ ਦੱਸ ਦਿੱਤਾ ਸੀ। ਮੇਰੀ ਸੱਸ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਫਿਰ ਮੇਰੀ ਸੱਸ ਇੱਕ ਦਿਨ ਮਨੀ ਨਾਲ ਲੜਨ ਲੱਗੀ ਤੇ ਉਹਨੂੰ ਕਹਿਣ ਲੱਗੀ, ਇਹ ਸਭ ਕੀ ਆ? ਮਨੀ ਕਹਿਣ ਲੱਗਿਆ ਕਿ ਮੈਂ ਇਹਦੇ ਨਾਲ ਨਹੀਂ ਰਹਿਣਾ, ਮੇਰਾ ਦੂਜਾ ਵਿਆਹ ਕਰੋ। ਮੇਰੀ ਸੱਸ ਨੇ ਮਨੀ ਦੇ ਥੱਪੜ ਮਾਰਿਆ ਤੇ ਮੇਰੀ ਸੱਸ ਕਹਿਣ ਲੱਗੀ ਕਿ ਹੁਣ ਇਹ ਸਭ ਨਹੀਂ ਹੋ ਸਕਦਾ, ਇਹ ਤੂੰ ਪਹਿਲਾਂ ਸੋਚਣਾ ਸੀ, ਹੁਣ ਉਹ ਤੇਰੀ ਜ਼ਿੰਮੇਵਾਰੀ ਆ। ਪਰ ਮਨੀ ਆਪਣੀ ਜ਼ਿੰਮੇਵਾਰੀ ਤੋਂ ਹੁਣ ਭੱਜ ਰਿਹਾ ਸੀ। ਮੈਂ ਤਾਂ ਸੋਚਿਆ ਸੀ ਕਿ ਰੱਬ ਨੇ ਮੇਰੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਦਿੱਤੀਆਂ, ਪਰ ਅਜਿਹੇ ਰਿਸ਼ਤੇ ਵਿੱਚ ਮੈਂ ਵੀ ਨਹੀਂ ਰਹਿਣਾ ਚਾਹੁੰਦੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹ ਧੱਕੇ ਨਾਲ ਮੇਰੇ ਨਾਲ ਰਹੇ। ਮੈਂ ਆਪਣੀ ਸੱਸ ਨੂੰ ਕਈ ਵਾਰ ਸਮਝਾਇਆ ਸੀ ਕਿ ਉਹ ਠੀਕ ਕਰ ਰਿਹਾ, ਮੈਨੂੰ ਉਹਦੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਚਾਹੀਦੀ। ਮੈਨੂੰ ਰਿਸ਼ਤੇ ਲਈ ਨਾਂਹ ਕਰ ਦੇਣੀ ਚਾਹੀਦੀ ਸੀ। ਜੇ ਉਹ ਹੁਣ ਮੇਰੇ ਨਾਲ ਨਹੀਂ ਰਹਿਣਾ ਚਾਹੁੰਦਾ ਤਾਂ ਮੈਂ ਵੀ ਉਹਨੂੰ ਮਜਬੂਰ ਨਹੀਂ ਕਰਨਾ ਚਾਹੁੰਦੀ। ਪਰ ਮੇਰੀ ਸੱਸ ਮੈਨੂੰ ਕਹਿੰਦੀ ਸੀ, ਚੁੱਪ ਕਰਕੇ ਬੈਠ ਜਾ, ਉਹ ਤਾਂ ਚਾਹੁੰਦਾ ਹੀ ਆ ਕਿ ਉਹ ਤੈਨੂੰ ਛੱਡ ਕੇ ਦੂਜਾ ਵਿਆਹ ਕਰਵਾ ਲਵੇ, ਪਰ ਮੈਂ ਅਜਿਹਾ ਨਹੀਂ ਹੋਣ ਦੇਣਾ।
ਉਹ ਮੇਰੇ ਕਮਰੇ ਵਿੱਚ ਤਾਂ ਮੇਰੇ ਨਾਲ ਸੌਂਦਾ ਸੀ, ਪਰ ਮੰਜੇ 'ਤੇ ਪੈਂਦਾ ਸੀ, ਉਹ ਮੇਰੇ ਨਾਲ ਨਹੀਂ ਪੈਂਦਾ ਸੀ। ਛੇ ਮਹੀਨੇ ਤੱਕ ਉਹਨੇ ਬਿਸਤਰ 'ਤੇ ਮੇਰੇ ਨਾਲ ਨਜ਼ਾਰੇ ਲਏ, ਪਰ ਹੁਣ ਉਹ ਮੇਰੇ ਕੋਲੋਂ ਬੋਰ ਹੋ ਗਿਆ ਸੀ ਜਾਂ ਫਿਰ ਆਪਣੇ ਦੋਸਤਾਂ ਦੀਆਂ ਚੱਕਾਂ ਵਿੱਚ ਆ ਗਿਆ ਸੀ। ਮੇਰੀ ਕੁੜੀ ਨੂੰ ਤਾਂ ਉਹ ਪਹਿਲਾਂ ਵਾਂਗ ਹੀ ਪਿਆਰ ਕਰਦਾ ਸੀ, ਉਹਦੇ ਨਾਲ ਉਹ ਕੋਈ ਫਰਕ ਨਹੀਂ ਕਰਦਾ ਸੀ ਕਿਉਂਕਿ ਉਹ ਉਹਦੇ ਭਰਾ ਦੀ ਕੁੜੀ ਸੀ। ਉਹ ਉਹਨੂੰ ਆਪਣੀ ਧੀ ਵਾਂਗ ਹੀ ਸਮਝਦਾ ਸੀ, ਪਰ ਮੈਨੂੰ ਇਗਨੋਰ ਕਰਦਾ ਸੀ। ਹੁਣ ਇੱਕ ਦਿਨ ਤਾਂ ਅਜਿਹਾ ਆ ਗਿਆ ਸੀ ਕਿ ਉਹ ਮੈਨੂੰ ਬੁਲਾਉਣੋਂ ਹੀ ਹਟ ਗਿਆ। ਉਹ ਮੇਰੇ ਕੋਲੋਂ ਦੂਰ-ਦੂਰ ਭੱਜਦਾ ਰਹਿੰਦਾ ਸੀ, ਰੋਟੀ ਵੀ ਆਪ ਹੀ ਚੁੱਕ ਕੇ ਖਾ ਲੈਂਦਾ ਸੀ, ਮੇਰੇ ਹੱਥੋਂ ਰੋਟੀ ਵੀ ਨਹੀਂ ਫੜਦਾ ਸੀ। ਉਹਦੇ ਮਨ ਵਿੱਚ ਇਹ ਗੱਲ ਬੈਠ ਗਈ ਸੀ ਕਿ ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ ਆ, ਐਵੇਂ ਇਸ ਵਿਧਵਾ ਨਾਲ ਵਿਆਹ ਕਰਵਾ ਲਿਆ। ਮੈਨੂੰ ਵੀ ਹੁਣ ਇਹ ਪਛਤਾਵਾ ਜਿਹਾ ਸੀ ਕਿ ਮੈਂ ਐਵੇਂ ਥੋੜ੍ਹੀ ਜਲਦਬਾਜ਼ੀ ਕਰ ਲਈ ਆ, ਜਲਦਬਾਜ਼ੀ ਵਿੱਚ ਮੈਂ ਰਿਸ਼ਤਾ ਕਰਵਾ ਲਿਆ। ਮੈਨੂੰ ਇੰਨੀ ਜਲਦੀ ਨਹੀਂ ਕਰਨੀ ਚਾਹੀਦੀ ਸੀ, ਮੈਨੂੰ ਇਹ ਚੀਜ਼ ਸੋਚਣੀ ਚਾਹੀਦੀ ਸੀ ਕਿ ਕੱਲ੍ਹ ਨੂੰ ਉਹ ਬਦਲ ਨਾ ਜਾਵੇ। ਆਖਿਰ ਉਹ ਬਦਲ ਹੀ ਗਿਆ। ਮੈਂ ਆਪਣੇ ਘਰ ਵਾਲੇ ਨੂੰ ਯਾਦ ਕਰਕੇ ਬੜਾ ਰੋਂਦੀ ਰਹਿੰਦੀ ਸੀ ਕਿ ਜੇ ਰੱਬ ਉਹਨੂੰ ਮੇਰੇ ਕੋਲੋਂ ਨਾ ਖੋਹੰਦਾ ਤਾਂ ਅੱਜ ਆਹ ਦਿਨ ਨਾ ਵੇਖਣੇ ਪੈਂਦੇ। ਮੈਂ ਤਾਂ ਇੱਕ ਆਪਣੇ ਬੱਚੇ ਕਰਕੇ ਵਿਆਹ ਕਰ ਲਿਆ ਸੀ ਅਤੇ ਮਨੀ ਮੇਰੀ ਇੰਨੀ ਕੁ ਜ਼ਿਆਦਾ ਕੇਅਰ ਕਰਦਾ ਸੀ ਕਿ ਮੇਰੇ ਦਿਲ ਵਿੱਚ ਇੱਕ ਉਮੀਦ ਹੀ ਜਾਗ ਗਈ ਸੀ। ਮੈਂ ਉਹਨੂੰ ਵੀ ਪਿਆਰ ਕਰਨ ਲੱਗ ਗਈ ਸੀ, ਪਰ ਉਹਨੇ ਮੇਰਾ ਮਨ ਖੱਟਾ ਕਰ ਦਿੱਤਾ ਸੀ। ਇਸ ਤਰ੍ਹਾਂ ਹੀ ਚੱਲਦਾ ਰਿਹਾ। ਮਨੀ ਮੇਰੇ ਕੋਲੋਂ ਦੂਰ ਭੱਜਦਾ ਰਹਿੰਦਾ ਸੀ, ਮੈਂ ਵੀ ਉਹਨੂੰ ਆਪਣੇ ਨੇੜੇ ਆਉਣ ਲਈ ਫੋਰਸ ਨਹੀਂ ਕਰਦੀ ਸੀ। ਬਸ ਮੈਨੂੰ ਇੰਨਾ ਲੱਗਦਾ ਸੀ ਕਿ ਇੱਕ ਬੰਦੇ ਤੋਂ ਬਿਨਾਂ ਔਰਤ ਜ਼ਿੰਦਗੀ 'ਚ ਕੁਝ ਵੀ ਨਹੀਂ ਹੁੰਦੀ। ਕਿਤੇ ਵੀ ਜਾਣਾ ਆਉਣਾ ਹੁੰਦਾ ਸੀ ਤਾਂ ਮਨੀ ਦਾ ਮੈਨੂੰ ਬੜਾ ਸੁੱਖ ਸੀ, ਪਰ ਹੁਣ ਮੈਨੂੰ ਉਹ ਆਪਣੇ ਨਾਲ ਨਹੀਂ ਲੈ ਕੇ ਜਾਂਦਾ ਸੀ। ਉਹ ਇਸ ਗੱਲ ਵਿੱਚ ਸ਼ਰਮ ਮਹਿਸੂਸ ਕਰਦਾ ਸੀ। ਮੈਂ ਵੇਖਣ ਵਿੱਚ ਇੰਨੀ ਵੱਡੀ ਨਹੀਂ ਲੱਗਦੀ ਸੀ। ਬਸ ਕਿਸੇ ਨੇ ਉਹਦੇ ਮਨ ਵਿੱਚ ਇਹ ਗੱਲ ਭਰ ਦਿੱਤੀ ਸੀ ਕਿ ਉਹ ਤੇਰੇ ਨਾਲੋਂ ਵੱਡੀ ਆ ਜਾਂ ਵਿਧਵਾ ਆ, ਤੈਨੂੰ ਤਾਂ ਵਧੀਆ ਰਿਸ਼ਤਾ ਹੋ ਜਾਣਾ ਸੀ। ਇਹ ਗੱਲਾਂ ਕਰਕੇ ਉਹ ਮੈਨੂੰ ਛੱਡਣਾ ਚਾਹੁੰਦਾ ਸੀ। ਮੇਰੇ ਪੇਕੇ ਵਾਲੇ ਵੀ ਇਸ ਗੱਲ ਲਈ ਰੌਲਾ ਪਾਉਂਦੇ ਸੀ ਕਿਉਂਕਿ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਸੀ, ਕਿਉਂਕਿ ਹੁਣ ਮਨੀ ਮੇਰੇ ਨਾਲ ਮੇਰੇ ਪੇਕੇ ਵੀ ਨਹੀਂ ਜਾਂਦਾ ਸੀ। ਪਰ ਮੈਂ ਆਪਣੇ ਘਰਦਿਆਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਸਾਡੇ ਘਰ ਦੀ ਗੱਲ ਵਿੱਚ ਨਾ ਬੋਲਿਓ। ਇਸ ਗੱਲ ਤੋਂ ਮੇਰੇ ਪੇਕੇ ਮੇਰੇ ਨਾਲ ਨਾਰਾਜ਼ ਹੋ ਗਏ ਸੀ। ਉਹ ਕਹਿੰਦੇ ਸੀ ਕਿ ਤੂੰ ਉਹਨੂੰ ਸਿਰ ਚਾੜ੍ਹਿਆ ਹੋਇਆ, ਤੂੰ ਚੁੱਪ ਕਰਕੇ ਉਹਨੂੰ ਛੱਡ ਕੇ ਆ ਜਾਂਦੀ ਤਾਂ ਤੈਨੂੰ ਕੀ ਲੋੜ ਸੀ ਐਵੇਂ ਮਨੀ ਦੀਆਂ ਮਿੰਨਤਾਂ ਕਰਨ ਦੀ, ਤੈਨੂੰ ਅਸੀਂ ਕਿਤੇ ਮਰਜ਼ੀ ਵਿਆਹ ਦੇਣਾ ਸੀ, ਬਥੇਰਾ ਵਧੀਆ ਤੈਨੂੰ ਮੁੰਡਾ ਮਿਲ ਜਾਣਾ ਸੀ। ਹੁਣ ਉੱਥੇ ਉਹਨਾਂ ਦੀਆਂ ਮਿੰਨਤਾਂ ਕਰਦੀ ਰਹਿ, ਪਹਿਲਾਂ ਆਪਣੇ ਘਰ ਵਾਲੇ ਦੀ ਸੇਵਾ ਕੀਤੀ, ਹੁਣ ਇਹਨਾਂ ਦੀ ਸੇਵਾ ਕਰਦੀ ਰਹਿ। ਇੱਕ ਦਿਨ ਮਨੀ ਦਾ ਐਕਸੀਡੈਂਟ ਹੋ ਗਿਆ। ਮਨੀ ਦੇ ਕਾਫੀ ਸੱਟ ਲੱਗੀ, ਜਿਸ ਵਿੱਚ ਮਨੀ ਦੇ ਪੈਰ ਦਾ ਮਾਸ ਪਾੜ ਗਿਆ ਅਤੇ ਹੋਰ ਵੀ ਸੱਟ ਪੇਟ ਲੱਗੀ। ਮਨੀ ਲਈ ਇਹ ਬੜੀ ਬੁਰੀ ਘਟਨਾ ਸੀ। ਜਦੋਂ ਉਹਦਾ ਐਕਸੀਡੈਂਟ ਹੋਇਆ ਤਾਂ ਸਾਰੇ ਘਰ ਵਿੱਚ ਬੜਾ ਦੁੱਖ ਦਾ ਮਾਹੌਲ ਜਿਹਾ ਹੋ ਗਿਆ ਸੀ।
ਕਿਉਂਕਿ ਸਾਨੂੰ ਲੱਗ ਰਿਹਾ ਸੀ ਕਿ ਇਹ ਵੀ ਆਪਣੇ ਭਰਾਵਾਂ ਵਾਂਗੂ ਮੰਜੇ 'ਤੇ ਬੈਠ ਜਾਊਗਾ, ਪਰ ਡਾਕਟਰ ਨੇ ਦੱਸਿਆ ਕਿ ਅਸੀਂ ਇਹਨੂੰ ਠੀਕ ਕਰ ਦੇਵਾਂਗੇ, ਤੁਸੀਂ ਫਿਕਰ ਨਾ ਕਰੋ। ਮਨੀ ਦੇ ਸੱਟ ਲੱਗਣ ਕਰਕੇ ਉਹਦੇ ਕਈ ਜਗ੍ਹਾ 'ਤੇ ਪੱਟੀਆਂ ਬੰਨੀਆਂ ਸੀ ਤੇ ਪੈਰ 'ਤੇ ਪਲਸਤਰ ਬੰਨਿਆ ਸੀ ਤੇ ਉਹਦੇ ਕੋਲੋਂ ਤੁਰ ਨਹੀਂ ਹੁੰਦਾ ਸੀ, ਜਿਸ ਕਰਕੇ ਉਹ ਮੰਜੇ 'ਤੇ ਬੈਠ ਗਿਆ ਸੀ। ਥੋੜ੍ਹੇ ਟਾਈਮ ਲਈ ਤਾਂ ਉਹਨੂੰ ਮੰਜੇ 'ਤੇ ਬੈਠਣਾ ਹੀ ਪੈਣਾ ਸੀ ਕਿਉਂਕਿ ਉਹਦੇ ਪਲਸਤਰ ਬੰਨਿਆ ਹੋਇਆ ਸੀ। ਉਸ ਟਾਈਮ ਮੈਂ ਮਨੀ ਨੂੰ ਬੜਾ ਸਾਂਭਿਆ ਸੀ, ਮੈਂ ਉਹਦੀ ਬੜੀ ਸੇਵਾ ਕੀਤੀ ਸੀ ਕਿਉਂਕਿ ਮੰਮੀ ਤਾਂ ਇੰਨੇ ਜੋਗੀ ਹੈ ਨਹੀਂ ਸੀ, ਉਹਦੀ ਹਰ ਜ਼ਰੂਰਤ ਮੈਂ ਹੀ ਪੂਰੀ ਕਰਦੀ ਸੀ। ਉਹਨੂੰ ਹਰ ਚੀਜ਼ ਬਣਾ ਕੇ ਦੇਣੀ ਕਿਉਂਕਿ ਘਰ ਵਿੱਚ ਮੇਰੇ ਤੋਂ ਇਲਾਵਾ ਉਹਦੀ ਸੇਵਾ ਕਰਨ ਵਾਲਾ ਹੋਰ ਕੋਈ ਨਹੀਂ ਸੀ। ਇਹਨਾਂ ਹਾਲਾਤਾਂ ਵਿੱਚ ਮੈਂ ਮਨੀ ਦਾ ਇੰਨਾ ਕੁ ਜ਼ਿਆਦਾ ਸਾਥ ਦਿੱਤਾ ਕਿ ਉਹਦਾ ਮਨ ਫਿਰਨ ਲੱਗ ਗਿਆ। ਉਹ ਮੇਰੇ ਕੋਲੋਂ ਮਾਫ਼ੀ ਮੰਗ ਰਿਹਾ ਸੀ ਕਿ ਤੂੰ ਦੁੱਖ ਵੇਲੇ ਮੇਰਾ ਇੰਨਾ ਸਾਥ ਦੇ ਰਹੀ ਆਂ ਤੇ ਮੈਂ ਤੈਨੂੰ ਲੋਕਾਂ ਪਿੱਛੇ ਲੱਗ ਕੇ ਛੱਡਣ ਲਈ ਤਿਆਰ ਹੋ ਗਿਆ ਸੀ, ਮੈਨੂੰ ਮਾਫ਼ ਕਰ ਦੇ। ਉਹਦੇ ਮੂੰਹੋਂ ਇਹ ਸੁਣ ਕੇ ਮੈਂ ਰੋਣ ਲੱਗ ਗਈ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੇਰੀ ਉਮਰ ਵੇਖ ਲਈ, ਮੈਂ ਤੇਰਾ ਦੁੱਖ ਨਹੀਂ ਸਮਝਿਆ ਤੇ ਤੂੰ ਪਹਿਲਾਂ ਹੀ ਦੁੱਖਾਂ ਦੀ ਮਾਰੀ ਹੋਈ ਸੀ, ਮੈਨੂੰ ਮਾਫ਼ ਕਰ ਦੇ, ਮੈਂ ਤੇਰਾ ਬੜਾ ਗੁਨਾਹਗਾਰ ਆਂ। ਉਹ ਦੋਵੇਂ ਹੱਥ ਜੋੜ ਕੇ ਮੇਰੇ ਕੋਲੋਂ ਮਾਫ਼ੀ ਮੰਗਣ ਲੱਗਾ ਤੇ ਮੈਂ ਉਹਨੂੰ ਆਪਣੇ ਸੀਨੇ ਨਾਲ ਲਗਾ ਲਿਆ। ਮੈਂ ਉਹਨੂੰ ਕਿਹਾ ਕਿ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਇਹੀ ਬਹੁਤ ਆ, ਵੈਸੇ ਵੀ ਗਲਤੀ ਮੇਰੀ ਵੀ ਆ, ਮੈਨੂੰ ਤੇਰੀ ਜ਼ਿੰਦਗੀ ਬਰਬਾਦ ਨਹੀਂ ਕਰਨੀ ਚਾਹੀਦੀ ਸੀ। ਉਹ ਕਹਿਣ ਲੱਗਾ ਕਿ ਤੇਰੇ ਵਰਗਾ ਹਮਸਫਰ ਮਿਲਣਾ ਤਾਂ ਖੁਸ਼ਕਿਸਮਤੀ ਆ, ਤੂੰ ਪਹਿਲਾਂ ਮੇਰੇ ਭਰਾ ਦੀ ਇੰਨੀ ਸੇਵਾ ਕੀਤੀ ਆ ਤੇ ਹੁਣ ਮੇਰੀ ਵੀ ਇੰਨੀ ਕੇਅਰ ਕਰ ਰਹੀ ਆ। ਸ਼ਾਇਦ ਜੇ ਕੋਈ ਹੋਰ ਕੁੜੀ ਹੁੰਦੀ ਮੈਨੂੰ ਉਸੇ ਦਿਨ ਛੱਡ ਕੇ ਚਲੀ ਜਾਂਦੀ ਕਿ ਇਹ ਤਾਂ ਮੰਜੇ 'ਤੇ ਪੈ ਗਿਆ, ਮੈਨੂੰ ਤਾਂ ਸੱਟ ਖਾ ਕੇ ਹੀ ਅਕਲ ਆਈ ਆ, ਮੈਂ ਲੋਕਾਂ ਪਿੱਛੇ ਲੱਗ ਕੇ ਤੈਨੂੰ ਮਾੜਾ ਚੰਗਾ ਬੋਲ ਕੇ ਤੇਰੇ ਨਾਲੋਂ ਵੱਖ ਹੋਣ ਦਾ ਫੈਸਲਾ ਕਰ ਲਿਆ। ਲੋਕਾਂ ਨੇ ਤਾਂ ਆ ਕੇ ਮੇਰੀ ਸਾਰ ਵੀ ਨਹੀਂ ਲਈ, ਪਰ ਤੂੰ ਅੱਜ ਵੀ ਮੇਰੇ ਨਾਲ ਖੜ੍ਹੀ ਆ। ਮੈਂ ਤੈਨੂੰ ਇੰਨੇ ਦੁੱਖ ਦਿੱਤੇ ਸੀ, ਮੈਨੂੰ ਮਾਫ਼ ਕਰ ਦੇ। ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਕਰਦਾ ਉਹ ਰੋਣ ਲੱਗਾ। ਮੇਰੀ ਸੱਸ ਤੇ ਸਹੁਰਾ ਵੀ ਕੋਲ ਆ ਗਏ, ਉਹ ਵੀ ਵੇਖ ਕੇ ਬੜਾ ਖੁਸ਼ ਹੋਏ। ਮੈਂ ਮਨੀ ਨੂੰ ਕਿਹਾ ਕਿ ਮੇਰੇ ਲਈ ਇੰਨਾ ਹੀ ਬਹੁਤ ਆ, ਤੈਨੂੰ ਇਹ ਅਹਿਸਾਸ ਹੋ ਗਿਆ, ਕਿਉਂਕਿ ਮੈਨੂੰ ਵੀ ਇੱਕ ਸਹਾਰੇ ਦੀ ਜ਼ਰੂਰਤ ਸੀ ਤੇ ਮੇਰੀ ਕੁੜੀ ਨੂੰ ਵੀ ਇੱਕ ਸਹਾਰੇ ਦੀ ਜ਼ਰੂਰਤ ਸੀ। ਬੇਸ਼ੱਕ ਤੂੰ ਮੇਰੀ ਕੁੜੀ ਦਾ ਬੜਾ ਮੋਹ ਕਰਦਾ ਸੀ, ਪਰ ਕੱਲ੍ਹ ਨੂੰ ਜੇ ਤੇਰਾ ਵਿਆਹ ਕਿਤੇ ਹੋਰ ਹੋ ਜਾਣਾ ਸੀ ਤਾਂ ਅਗਲੀ ਨੇ ਤੈਨੂੰ ਮੇਰੀ ਕੁੜੀ ਦਾ ਮੋਹ ਨਹੀਂ ਕਰਨ ਦੇਣਾ ਸੀ। ਇਸ ਕਰਕੇ ਵੀ ਬਸ ਮੈਨੂੰ ਫਿਕਰ ਰਹਿੰਦੀ ਸੀ, ਮੈਨੂੰ ਤਾਂ ਵਿਆਹ ਕਰਵਾਉਣ ਦਾ ਕੋਈ ਸ਼ੌਂਕ ਵੀ ਨਹੀਂ ਸੀ। ਉਹ ਕਹਿਣ ਲੱਗਾ ਕਿ ਬੇਸ਼ੱਕ ਜਿੰਨਾ ਮਰਜ਼ੀ ਬੰਦਾ ਵੱਡਾ ਹੋ ਜਾਵੇ, ਬੇਸ਼ੱਕ ਜਿੰਨੀ ਮਰਜ਼ੀ ਉਮਰ ਵੱਧ ਜਾਵੇ, ਪਰ ਹਰ ਇੱਕ ਨੂੰ ਇੱਕ ਹਮਸਫਰ ਦੀ ਜ਼ਰੂਰਤ ਹੁੰਦੀ ਆ, ਇੱਕ ਸਹਾਰੇ ਦੀ ਜ਼ਰੂਰਤ ਹੁੰਦੀ ਆ। ਮੇਰੀ ਬੜੀ ਚੰਗੀ ਕਿਸਮਤ ਆ ਜੋ ਮੈਨੂੰ ਤੂੰ ਮਿਲੀ। ਤੂੰ ਸਾਡੇ ਘਰ ਦਾ ਧਿਆਨ ਰੱਖਦੀ ਆ, ਮੇਰੇ ਮਾਂ ਪਿਓ ਦਾ ਇੰਨਾ ਧਿਆਨ ਰੱਖਦੀ ਆ, ਸ਼ਾਇਦ ਮੈਂ ਤਾਂ ਤੇਰੇ ਲਾਇਕ ਹੀ ਨਹੀਂ ਸੀ। ਉਸ ਦਿਨ ਤੋਂ ਬਾਅਦ ਉਹਨੇ ਮੇਰੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਦਿੱਤੀ। ਉਹ ਦੋ ਮਹੀਨੇ ਮੰਜੇ 'ਤੇ ਪਿਆ ਰਿਹਾ ਤੇ ਉਸ ਤੋਂ ਬਾਅਦ ਹੌਲੀ-ਹੌਲੀ ਤੁਰਨ ਲੱਗ ਪਿਆ। ਮੈਂ ਵੀ ਆਪਣੇ ਵੱਲੋਂ ਸੇਵਾ ਵਿੱਚ ਕੋਈ ਕਸਰ ਨਹੀਂ ਛੱਡੀ।
ਮੈਂ ਦਿਨ ਰਾਤ ਉਹਦੇ ਹੀ ਨੇੜੇ ਰਹਿੰਦੀ ਸੀ। ਮੇਰੀ ਕੁੜੀ ਨੇ ਵੀ ਹੁਣ ਸੁਰਤ ਜਿਹੀ ਸੰਭਾਲ ਲਈ ਸੀ। ਉਹ ਵੀ ਉਹਨੂੰ ਹੀ ਆਪਣਾ ਪਿਓ ਸਮਝਦੀ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਕੁੜੀ ਨੂੰ ਇਹ ਗੱਲ ਦਾ ਪਤਾ ਲੱਗੇ ਕਿ ਉਹਦਾ ਪਿਓ ਇਸ ਦੁਨੀਆ ਵਿੱਚ ਨਹੀਂ ਆ। ਮਨੀ ਨੇ ਇਹ ਵੀ ਫੈਸਲਾ ਕੀਤਾ ਸੀ ਕਿ ਮੈਂ ਆਪਣਾ ਕੋਈ ਬੱਚਾ ਨਹੀਂ ਕਰਨਾ, ਮੇਰੀ ਧੀ ਆ, ਇਹੀ ਸਭ ਕੁਝ ਆ। ਉਸ ਦਿਨ ਤੇ ਬਾਅਦ ਉਹਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਕਿ ਮੈਂ ਦੱਸ ਨਹੀਂ ਸਕਦੀ। ਲੇਟ ਹੀ ਸਹੀ, ਪਰ ਮਨੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ ਤੇ ਹੁਣ ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਰਹਿੰਦੇ ਹਾਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।